ਤਾਰ ਚੀ ਮੇਰੇ ਬਾਅਦ ਚ ਵੀ ਧਾਰਨਾ ਲੱਗੂ ਤੇ ਗੱਗੂ ਗੱਲ ਦੇ ਬਾਅਦ ਚ ਵੀ ਧਾਰਨਾ ਲੱਗ ਕੋਈ ਨਾ ਸੋਹਰਾਂ ਨੂੰ ਮੈਂ ਕਹ ਦੂ ਕੋਈ ਨਹੀਂ ਤੁਹਾਨੂੰ ਫੋਨ ਲਾ ਕੇ ਭਰੇ ਸੀ ਬਈ ਮੈਂ ਤਾਂ ਫੋਨ ਲਾ ਕੇ ਭਰੇ ਸੀ ਬਈ ਹੁਣ ਆਪਾਂ ਮੈਂ ਕੁਲਵਿੰਦਰ ਬਿੱਲ ਨੂੰ ਫੋਨ ਲਾਉਣਾ ਐਡਾ ਤੂੰ ਕਿੱਡਾ ਕਬੱਡਾ ਮਰਦਾਂ ਤੂੰ ਕੁੜੀਆਂ ਦੇ ਬੌਂਸਰ ਬਣਾਉਣਾ ਰੋਣਾ ਬਾਈ ਕੁਛ ਨਹੀਂ ਹੁੰਦਾ ਘਰਾਂ ਦੇ ਘਰਾਂ ਨੇ ਖਰਾਬ ਕਰਤੇ ਨੇ ਗੱਗੂ ਗੱਲ ਸਾਹਿਬ ਮੇਰੀ ਬੇਨਤੀ ਆ ਮੈਂ ਤੁਹਾਡੇ ਸਤਿਕਾਰ ਕਰਦਾ ਤੁਸੀਂ ਪੰਜਾਬੀ ਐਕਟਰਾਂ ਜਿਨ੍ਹਾਂ ਦਾ ਮਸਲਾ ਨਹੀਂ ਹੱਲ ਹੋਇਆ ਤਾਂ ਧਰਨਾ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਬਾਅਦ ਚ ਹੋਊਗਾ ਆਹ ਦੇਖੋ ਇਹਨਾਂ ਦਾ ਪਾਸਪੋਰ ਉਹ ਪਾਸਪੋਰਟ ਕਿੱਧਰ ਰੱਖਿਆ ਵਈ ਪਾਸਪੋਰਟ ਸਕਾਈਵਾਰਡ ਕੋਲ ਆ ਗੱਗੂ ਗਿੱਲ ਸਾਹਿਬ ਧਿਆਨ ਨਾਲ ਗੱਲ ਸੁਣ ਲਿਓ ਤੁਸੀਂ ਸਕਾਈਵਾਰਡ ਦੀ ਐ ਜਾ ਹੱਥ ਕਰਕੇ ਮਸ਼ਹੂਰੀ ਕਰੀ ਆ ਨਾ ਆਉਣ ਵਾਲੇ ਦਿਨਾਂ ਵਿੱਚ ਧਰਨਾ ਥੋੜੇ ਵਾਰ ਚੂਗਾ ਨਹੀਂ ਇਹਨਾਂ ਦਾ ਪਾਸਪੋਰਟ ਦਵਾਓ ਤੇ ਇਹਨਾਂ ਦੀ ਫੀਸ ਦਵਾਓ ਜਿੰਨੇ ਐਕਟਰ ਸਿੰਗਰ ਮਸ਼ਹੂਰੀ ਇਸ ਚੀਜ਼ ਦੀ ਕਰ ਰਹੇ ਨੇ ਕਿਉਂਕਿ ਮੈਂ ਪੰਜਾਬ ਦੇ ਵਿੱਚ ਮਾਫੀਆ ਦੀ ਜੜ ਪੱਟ ਕੇ ਹਟਣੀਆ ਸਾਡਾ ਪੰਜਾਬ ਬਰਬਾਦ ਕਰਕੇ ਰੱਖਤਾ ਹਾਂ ਕੁੜੀਏ ਦੱਸੋ 52 ਲੱਖ ਸੀ ਕਿ ਕਿ ਰੱਖ ਉਹਨਾਂ ਨੇ ਵਾਪਸ ਕਰਤਾ ਉਹ ਜਿਹੜਾ ਸੀ ਜਰੂਰਸ ਕੱਢਦੇ ਰਹੇ ਆ ਪਰ ਹੁਣ ਉਹ ਆਫਿਸ ਬੰਦ ਕਰਤਾ 199 365 ਵਾਲਾ ਗੁਰਵਿੰਦਰਪੁਰੀ ਦਾ ਵਾ ਕਰਤਾਰਚੀ ਮੈਂਡ ਦਿੰਦਾ ਲੈ ਦੱਸ ਬਈ ਆ ਜਾ ਦੇ ਜਵਾਬ ਕਰਾ ਹੁਣ ਕੀ ਕਰਤਾਰਚੀ ਮੈਂ ਇਹ ਗੱਲ ਨੂੰ ਜਾ ਕੇ ਕਹੂਗਾ ਵੀ ਐਡ ਦਿੰਦਾ ਸੀ ਕਿ ਕੀ ਜਾ ਕੇ ਇਸ ਮੈਂ 20 ਕ ਕੀ ਕਰਤਾਰ ਜੀ ਮੈਂ ਦਬਾਵੇਂਗਾ ਹੁਣ ਭਰਾਵਾ ਪੈਸੇ ਦੱਸ ਵੈਸੇ ਤੇਰੇ ਫੋਨ ਆਏ ਸੀ ਕਿ ਮੈਨੂੰ ਕਈ ਬੰਦਿਆਂ ਨੇ ਅਗੇ ਤੂੰ ਤਾਂ ਨੌਕ ਲਈ ਇਹਨਾਂ ਨੂੰ ਪੈਸੇ ਤਾਂ ਵਾਪਸ ਕਰਵਾ ਦੇ ਬਾਈ ਬਣ ਕੇ ਯਾਰਾ ਮੈਂ ਵੀ ਤਾਂ ਮੱਥਾ ਲਾਈ ਖੜਾ ਸਰਕਾਰਾਂ ਨਾਲ ਮੇਰਾ ਵੀਰ ਬਣ ਕੇ ਇੰਨਾ ਕਿਤਾ ਕੰਮ ਕਰਦੇ ਮੇਰਾ ਕਿਹੜਾ ਕੋਈ ਨਿੱਜੀ ਕੰਮ ਆ ਤੂੰ ਕਹਿ ਦੇ ਯਾਰਾ ਆ ਨਿਆਣੀਆਂ ਕੁੜੀਆਂ ਨਹੀਂ ਗਿਆ ਆ ਕੁੜੀਆਂ ਕਿਹਦੇ ਧੀਆਂ ਨਹੀਂ ਗਿਆ ਕਿੰਨੇ ਲੱਖ ਰੁਪਏ ਤੁਹਾਡਾ 57 ਲੱਖ 57 ਲੱਖ ਰੁਪਏ ਦਵਾ ਦੇ ਬਾਈ ਬਣ ਕੇ ਕਰਤਾਰ ਜੀ ਮੈਂ ਆਏ ਕਿਉਂ ਕਰਦਾ ਯਾਰ ਤਾਂ ਮਸ਼ਹੂਰੀ ਕੀਤੀ ਅਕਸਰ ਨੂੰ ਕਹਿ ਦੋ ਸਕਦਾ ਨਾ ਬਾਈ ਬਣ ਕੇ ਯਾਰ ਐਡੀ ਕਿੱਡੀ ਕਬੱਡੀ ਗੱਲ ਤੂੰ ਕ ਕਿੱਥੇ ਉਹ ਹੈ ਹੈ ਸलाम ਦਾ ਆ ਆ ਜਾ ਬਾਈ ਇਧਰ ਆ ਤੂੰ ਨਾ ਕੱਲ ਨੂੰ ਕੀ ਕਰਨਾ ਮੇਰੀ ਗੱਲ ਸੁਣ ਮੈਂ ਉਹਦੇ ਘਰੇ ਲੈ ਚਲوں ਇੱਕ ਮਿੰਟ ਕੁੜੀਓ ਥੋੜਾ ਮਸਲਾ ਹੱਲ ਨਹੀਂ ਹੋਊਗਾ ਇੱਕ ਵਾਰੀ ਕਰਤਾਰ ਜੀ ਦੇ ਘਰੇ ਕੱਲ ਨੂੰ ਜਾ ਕੇ ਆਉਣਾ ਵੀ ਤਾਂ ਐ ਭਾਈ ਉਹਨਾਂ ਨੇ ਮਸ਼ਹੂਰੀ ਕੀਤੀ ਸੀਗੀ ਤੂੰ ਪੈਸੇ ਵਾਪਸ ਕਰਵਾ ਅ ਕੱਲ ਨੂੰ ਲੈ ਕੇ ਜਾਏਗਾ ਨਾ ਬਾਈ ਬਣ ਕੇ ਮੇਰੀ ਗੱਲ ਸੁਣ ਭਰਾ ਬਣ ਕੇ ਇਹ ਨੰਬਰ ਲੈ ਲੈਣਾ ਦਾ ਕੁੜੀਆਂ ਦਾ ਤੇ ਮੈਥੋਂ ਜੇ ਕੋਈ ਮੋਟਰ ਮੂਡ ਸੰਗਾ ਤੇਲ ਪਾਣੇ ਦਾ ਖਰਚਾ ਪੰਜ ਚਾਰ ਸੌ ਮੈਥੋਂ ਲੈ ਲੈ। ਨਾਲ ਬਾਗ ਚ ਕੋਈ ਕੋਈ ਚ ਕੱਲ ਨੂੰ ਕੁੜੀਆਂ ਤੁਸੀਂ ਜਾ ਕੇ ਕਹਿ ਕੇ ਹੁਣਾ ਘਰੇ ਤਾਂ ਦੇਖੋ ਹੁਣਾ ਨਹੀਂ ਗਾਓ। ਕਿਤੇ ਵੀ ਹੋਵੇ ਕੱਲ ਨੂੰ ਨੇ ਘਰੇ ਜਾ ਕੇ ਇਹ ਗੱਲ ਕਹਿ ਕੇ ਹੁਣੀਆਂ ਵੀ ਭਾਈ ਤਾਂ ਮਜੂਰੀ ਕੀਤੀ ਸੀ ਜਾਂ ਪੈਸੇ ਵਾਪਸ ਕਰਵਾ। ਹਾਂਜੀ। ਇਹ ਪੈਸੇ ਆਪ ਵਾਪਸ ਨਿਕਲਣਗੇ ਨਹੀਂ ਨਹੀਂ ਪੈਸੇ ਵਾਪਸ ਨਿਕਲਦੇ। ਵੀਰੇ ਕੱਲ ਵੀ ਅਸੀਂ ਆਫਿਸ ਜਾ ਕੇ ਆਇਆ ਤੇ ਹਨਾ ਕਹਿੰਦੇ ਨਾ ਦੋ ਦਿਨ ਦੇ ਦੋ ਨਹੀਂ ਦੋ ਦੋ ਦਿਨ ਕਿਉਂ ਦੇਣਿਆ? ਮੈਂ ਕਿਹਾ ਸਾਨੂੰ ਕੋਈ ਨਹੀਂ ਕਿਹਾ ਵੀ ਮੇਰੇ ਕੋਲ ਆ ਜਿਓ। ਟਾਈਮ ਕੋਈ ਨਹੀਂ ਟਪਾ ਦਾਸਤੀ ਮੈਂ ਤੁਸੀਂ ਕਰਤਾਰ ਜੀ ਮੇਰੇ ਘਰੇ ਜਾਣਾ ਉਹਨੇ ਐਡ ਕਰੀ ਜਾਨੋ ਇਹ ਮਸ਼ਹੂਰੀ ਕਰੀ ਆ ਕਰਤਾਰ ਜੀ ਮੇਰੇ ਘਰੇ ਜਾ ਕੇ ਸੁਣ ਲੋ ਮੇਰੀ ਧਿਆਨ ਨਾਲ ਗੱਲ ਗੁੜੀ ਉਹ ਬੰਦਾ ਲੈ ਕੇ ਜਾਉ ਮੁੰਡਾ ਜੇ ਮੇਰੀ ਮੇਰੀ ਤੂੰ ਐਸੇ ਹਾਵ ਲਾਣ ਜੇ ਕਰਤਾਰ ਜੀ ਮੈਨੂੰ ਥੋੜੇ ਨਾਲ ਨਾਲ ਤੁਰਨਾ ਪਤਾ ਮੈਨੂੰ ਕੀ ਇਹ ਹੱਲ ਆ ਇਸ ਚੀਜ਼ ਦਾ ਚੰਡੀਗੜ੍ਹ ਤੋਂ ਕੁਲਵਿੰਦਰ ਬਿੱਲ ਨੇ ਵੀ ਇਹਨੇ ਨਾਲ ਐਡ ਕਰੀ ਸੀ ਆ ਲੈ ਆ ਬਈ ਕਰਮਿੰਦਰ ਬਿੱਲ ਆ ਜਾ ਵਿਚੀ ਕੁਲਵਿੰਦਰ ਬਿੱਲ ਉਹ ਲੈ ਬਟੋ ਕੁਲਵਿੰਦਰ ਬਿੱਲਾ ਵੀ ਆ ਗਿਆ ਆ ਜੋ ਕਲਵਿੰਦਰ ਪਿੱਲਾ ਦੇ ਘਰੇ ਚੱਲੋ ਬਾਈ ਠੀਕ ਆ ਹੁਣ ਤਾਂ ਬੰਦ ਕਰ ਕਰਵਿੰਦਰ ਪਿੱਲਾ ਲੈ ਬਾਈ ਕਲਵਿੰਦਰ ਪਿੱਲਾ ਫੜ ਲਵਾ ਜੋ ਕਰਾ ਕਲਵਿੰਦਰ ਪਿੱਲਾ ਸਾਹਿਬ ਇੱਕ ਮਿੰਟ ਇੱਕ ਮਿੰਟ ਆਹ ਕਰਵਿੰਦਰ ਪਿੱਲੇ ਗੱਲ ਸੁਣ ਬਾਈ ਤੇ ਕੀ ਨੌਂ ਐਦਾ ਇਮੀਗ੍ਰੇਸ਼ਨ ਸੋਲੂਸ਼ਨ ਆਈਮਿਗ੍ਰੇਸ਼ਨ ਮਾਈ ਇਮੀਗ੍ਰੇਸ਼ਨ ਸੋਲੂਸ਼ਨ ਆਹ ਦੇਖ ਬਾਈ ਤੂੰ ਫੁੱਲ ਲੈਂਦਾ ਫਿਰਦਾ ਨਾ ਇਹ ਜਾ ਕੇ ਐਡ ਕਰਕੇ ਆਇਆ ਭਰਾਵਾ ਇਹ ਪੈਸੇ ਦਾ ਜ਼ਿੰਮੇਵਾਰ ਕਰਵਿੰਦਰ ਪਿੱਲਾ ਇਹ ਕਰਵਿੰਦਰ ਪਿੱਲਾ ਇਮੀਗ੍ਰੇਸ਼ਨ ਨੇ ਬੰਦ ਕਰਕੇ ਭੱਜ ਕੇ ਤੇ ਆਪਣਾ ਹੁਣ ਚੱਕਦੇ ਨਹੀਂ ਹੈਗੇ ਨੇ ਚੱਕਦੇ ਨਹੀਂ ਫੋਨ ਚੱਕਦੇ ਫੋਨ ਲੈ ਆ ਫੋਨ ਲਾ ਫਿਰ ਉਹਨੂੰ ਫੋਨ ਲਾ ਫੋਨ ਲਾਓ ਜੇ ਨਾ ਪੈਸੇ ਵਾਪਸ ਕਰਦਾ ਕੁਲਵਿੰਦਰ ਬਿੱਲੇ ਕੋਲੇ ਬਹੁਤ ਪੈਸੇ ਨੇਗੇ ਬਹੁਤ ਅਮੀਰ ਬੰਦਾ ਕੁਲਵਿੰਦਰ ਬਿੱਲੇ ਨੂੰ ਪੈਸੇ ਵਾਪਸ ਕਰਨੇ ਹੀ ਪਣਗੇ ਕਰਵਿੰਦਰ ਬਿੱਲੇ ਨੇ ਮਸ਼ਹੂਰੀ ਕਰੀ ਆ ਤੇ ਕੁਲਵਿੰਦਰ ਬਿੱਲੇ ਆ ਭਾਈ ਜ਼ਿੰਮੇਵਾਰ ਤੂੰ ਆ ਇਹ ਤੋਂ ਬਾਅਦ ਟਿੰਡਾ ਤੇਰੇ ਬਾਰਜ ਮੈਂ ਧਰਨਾ ਇਹਨਾਂ ਨੂੰ ਆ ਕੇ ਲਾਵਾਂ ਜਿਨ੍ਹਾਂ ਨੂੰ ਕੁੜੀਆਂ ਨੂੰ ਕਹਿੰਗੇ ਅਸੀਂ ਮਜਬੂਰ ਆ ਯਾਰ ਤੇਰੇ ਕੋਲੇ ਪੈਸੇ ਨੇ ਤੂੰ ਐਡ ਕਰੀਏ ਭਾਈ ਤੂੰ ਪੈਸੇ ਵਾਪਸ ਕਰਵਾ ਦੇ ਜਿਨ੍ਹਾਂ ਨੇ ਪੈਸੇ ਨਾ ਵਾਪਸ ਕਰੇ ਤੱਕ ਕੁਲਵਿੰਦਰ ਬਲੇ ਦੇ ਧਾਰਨ ਬਾੜ ਚ ਵੀ ਧਰਨਾ ਲੱਗੂ ਕਲਤਾਰ ਚੀਮੇ ਦੇ ਬਾੜ ਚ ਵੀ ਧਰਨਾ ਲੱਗੂ ਤੇ ਗੱਗੂ ਗਲ ਦੇ ਬਾੜ ਚ ਵੀ ਧਰਨਾ ਲੱਗੂ ਜਿਹੜੇ ਇੱਥੇ ਆਏ ਬਣੇ ਸਾਰਿਆਂ ਦੇ ਬਾੜ ਧਰਨਾ ਲੱਗਣੇ ਲਿਆ ਵੀ ਲਿਆ ਕੁਲ ਉਹ ਨੂੰ ਫੋਨ ਲਾ ਇਮੀਗ੍ਰੇਸ਼ਨ ਨੂੰ ਲਾ ਪਾਨਾ ਸਿੱਧੂ ਬੋਲਦਾ ਭਾਈ ਹਲੋ ਪਾਨਾ ਸਿੱਧੂ ਬੋਲਦਾ ਪਹਿਣੇ ਇੱਕ ਨਾ ਤੁਸੀਂ ਆਪ ਆਏ ਨੇਗੇ ਚੰਡੀਗੜ੍ਹ ਅਮਿਤੋਤ ਸਿੰਘ ਅਮਿਤੋਤ ਸਿੰਘ ਇੱਕ ਲੱਖ ਰੁਪਏ ਦਾ ਇੱਕ ਲੱਖ ਰੁਪਏ ਕਰਨੇ ਪੈਸੇ ਲੈਣਾ ਤੁਹਾਡੇ ਤੋਂ ਕਦੋਂ ਵਾਪਸ ਕਰੋਗੇ ਅਮਿਤੋਤ ਸਿੰਘ ਜੀ ਅਮਿਤੋਤ ਸਿੰਘ ਜੀ ਅਮਿਤੋਤ ਸਿੰਘ ਮੈਡਮ ਅਮਿਤੋਤ ਸਿੰਘ ਮੈਂ ਉਹਦੀ ਮਾਦਰ ਬੋਲਦੀ ਆ ਦੋ ਸਾਲ ਹੋ ਗਏ ਆ ਅਸਹੁੰਦਾਈ ਕਰਦੇ ਖੜਦਾ ਖੜਦਾ ਨੀ ਫਿਰ ਕੁਲਵਿੰਦਰ ਵਿਲਾ ਦਾ ਕਿਧਰੇ ਗਏ ਨਹੀਂ ਗਾ ਫਟਾਈ ਪੀ ਆ ਜਾਂਦੇ ਜਾਂਦੇ ਲਵਾ ਦਾਂਗੇ ਡਰਤਾ ਜਾ ਇਹ ਨਹੀਂ ਆਪਣਾ ਹੀ ਹੈ ਆਪਣਾ ਹੀ ਗੁਰਵਿੰਦਰ ਮਿੱਲ ਨੂੰ ਸਾਨੂੰ ਗੁਰਵਿੰਦਰ ਮਿੱਲ ਗੁਰਵਿੰਦਰ ਮਿੱਲ ਨੂੰ ਨਾਲ ਜਾਣਾ ਪਊਗਾ ਮੇਰੇ ਇਸ ਲਈ ਮੈਂ ਵੀ ਗੱਲ ਦਾ 6 6 ਚੈੱਕ ਦਿੱਤੇ ਨੇ ਚੈੱਕ ਸਾਰੇ ਬਾਉਂਸ ਹੋ ਜਾਂਦੇ ਨੇ 6 ਚੈੱਕ ਦੇ ਦਿੰਦੇ ਫਿਰ ਬਾਉਂਸ ਹੋ ਜਾਂਦਾ ਫਿਰਵਿੰਦਰ ਮਿੱਲ ਨੂੰ ਕਹਾਂਗੇ ਲੈ ਕੇ ਜਾ ਉਹਨੂੰ ਫੋਨ ਲਾਵਾਂਗੇ ਪੈਸੇ ਹਾਂਜੀ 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 ਭਾਈ ਚੁੱਪ ਕਰੋ ਹਾਂਜੀ ਭਾਣੇ ਹੈਲੋ ਹਾਂਜੀ ਸਰ ਕਦੋਂ ਪੈਸੇ ਵਾਪਸ ਕਰਨੇ ਪੈਣ ਇਹਨਾਂ ਦੇ ਸਰ ਇੱਕ ਵਾਰ ਮੈਂ ਚੈੱਕ ਕਰ ਲੈਂਦੀ ਹਾਂ ਕਰ ਲੈ ਭਾਣੇ ਕਰ ਲੈ ਨਹੀਂ ਭੈਣ ਬਣ ਕੇ ਹੋਣੀ ਦੇਖ ਮੇਰੀ ਗੱਲ ਸੁਣ ਅਸੀਂ ਨਾ ਇੱਥੇ ਮੇਰੇ ਕੋਲੇ ਕੱਠ ਬਹੁਤ ਆ ਮੈਂ ਹੋਰਾਂ ਨੂੰ ਵੀ ਫੋਨ ਲਾਉਣੇ ਆ ਇੱਕ ਮਿੰਟ ਦੇ ਵਿੱਚ ਦੱਸ ਦੇ ਵੀ ਇਸੇ ਨਹੀਂ ਤਰੀਕ ਨੂੰ ਪੈਸੇ ਵਾਪਸ ਕਰਨੇ ਆ ਨਹੀਂ ਭੈਣ ਬਣ ਕੇ ਕਰਮਿੰਦਰ ਬਿੱਲਨ ਨੂੰ ਥੂਡੀ ਕਰੀਆ ਐਡ ਮੈਂ ਕਰਮਿੰਦਰ ਬਿੱਲਨ ਨੂੰ ਲਾਉ ਫੋਨ ਨਾਲੇ ਮੈਂ ਥੋੜੇ ਛੱਡ ਉਹਦੇ ਬਾਅਦ ਤਾਂ ਨਾ ਲਾਉਂਗੀ ਪੈਸੇ ਕਰਨ ਦੁਆਰਾਂ ਦੱਸ ਬਾਈ ਸਿੱਧੀ ਜੀ ਗੱਲ ਸਰ ਮੈਂ ਵੀ ਗੱਲ ਕਰਕੇ ਦੱਸ ਸਕਦੀ ਆ ਨਾ ਜੀ ਮੈਂ ਹਾਂ ਦੱਸ ਇਹਨਾਂ ਦੇ ਪੈਸੇ ਕਲਮੇਂਦਰ ਬਿੱਲੇ ਦੇ ਵਾਰਚ ਵੀ ਧਰਨਾ ਲਗੂ ਕੁੜੀ ਗੱਲ ਇਹਦੋਂ ਮੈਂ ਤੁਹਾਡੇ ਪੱਖ ਚ ਸਟੈਂਡ ਲਗਾ ਧਿਆਨ ਨਾਲ ਗੱਲ ਸੁਣ ਲਓ ਮੈਂ ਇੱਥੇ ਗੱਲ ਬੋਲੀ ਆ ਨਾ ਤੇ ਮੇਰੇ ਪੱਖ ਇਹ ਖੜਨਾ ਪੈਣਾ ਹੈ ਜਵਾਨ ਤੇ ਜੇ ਕੋਈ ਕਚੇਰੀ ਦੇ ਵਿੱਚ ਕਢ ਕੇ ਤੂੰ ਤੂੰ ਕੀ ਲੱਗਦਾ ਨਾ ਬੱਠੀ ਕਹਿੰਦਾ ਬੰਦੇ ਵਾਲੀ ਗੱਲ ਆ ਉਹ ਤੂੰ ਨਾਲ ਹੀ ਆ ਨਾ ਤੇ ਇਹਨਾਂ ਨੇ ਪੈਸੇ ਨਾ ਵਾਪਸ ਕਰੇ ਤਾਂ ਫਿਰ ਅਗਲਾ ਦਾ ਇਦੋਂ ਐਵੇਂ ਕਰਾਂਗੇ ਵੀ ਮਸ਼ੂਰੀ ਕਿਉਂ ਕਰੀ ਮੇਰੇ ਸੌਰੀ ਨੇ ਮੇਰੇ ਪੈਸੇ ਉੱਪਰ ਹੈ ਨਾ ਹੁਣ ਸੌਰੀ ਵੀ ਬੋਲਦੇ ਆ ਕਿ ਪੈਸੇ ਇਹਨਾਂ ਕੋਈ ਨਾ ਸੌਰੀ ਨੇ ਤੈਨੂੰ ਮੈਂ ਕਹਦੋਂ ਕੋਈ ਗੱਲ ਨਹੀਂ ਹੁੰਦਾ ਤੇ ਮੈਂ ਉਹਨਾਂ ਨੂੰ ਮਿੰਨਤ ਕਰਨ ਨੂੰ ਪਰ ਤੂੰ ਉਹਦਾ ਘਰ ਨਾ ਖਰਾਬ ਕਰ ਲਈਂ ਕੁਛ ਨਹੀਂ ਕਰਨੇ ਤੇਰੇ ਸਹੁਰੇ ਮੈਂ ਕਹ ਦੂੰਗਾ ਕੋਈ ਗੱਲ ਨਹੀਂ ਠੱਗੀ ਹੋਗੀ ਅੰਬਾਹ ਤੇਰੇ ਬਾਪ ਸਾਰੇ ਹਾਲਤ ਚ ਕਰਾਵਾਂਗੇ ਠੀਕ ਹੈ ਨਾ ਗੱਲ ਜਿਹੜਾ ਜੋ ਮਰਜ਼ੀ ਹੋ ਜੇ ਆਏ ਰਿਸ਼ਤੇ ਟੁੱਟਦੇ ਨੇ ਦੇਖ ਲਓ ਪੰਜਾਬ ਦੇ ਲੋਕੋ ਆਹ ਦੇਖ ਲਓ ਆ ਘਰਾਂ ਦੇ ਘਰਾਂ ਨੇ ਖਰਾਬ ਕਰਤੇ ਜਾਂਟਾਂ ਨੇ ਘਰਾਂ ਦੇ ਘਰ ਬਸ ਬਾਈ ਕੋਈ ਨਾ ਰੋਣਾ ਬਾਈ ਕੁਛ ਨਹੀਂ ਹੁੰਦਾ ਘਰਾਂ ਦੇ ਘਰਾਂ ਨੇ ਖਰਾਬ ਕਰਤੇ ਨੇ ਸਾਰੇ ਕਿੱਥੋਂ ਵਾਲਾ ਨੇ ਇਹ ਦੇ ਮਹਾਲੀ ਦਾ 19 रायपुर ਕਲਾਂ ਹੈ 217000 ਰੁਪਏ ਲੈ 217000 ਰੁਪਏ ਲੈ ਲਾਓ ਫੋਨ ਲਾਓ ਮੋਰਨਿੰਗ ਚੱਕਦਾ ਮੈਨੂੰ ਰੁਪਇਆ ਦਿੰਦਾ ਉਤੋਂ ਮੈਂ ਫੋਨ ਕਰਾਂ ਉਹਨੂੰ ਆ ਸੀਐਮ ਸਾਹਿਬ ਵਿੱਚ ਹੀ ਜਾਣ ਕੇ ਗੈਗੂ ਸਾਰੇ ਹੁਣ ਆ ਹੀ ਠੀਕ ਹੋਊਗਾ ਮੈਂ ਇਹ ਕੰਮ ਐਣ ਸੂਤਾਉਣ ਵਾਲਾ ਜਿਵੇਂ ਤੁਸੀਂ ਕਹਿੰਦੇ ਹੋ ਨਾ ਸਾਰੇ ਕੋਈ ਕਿਸੇ ਨੂੰ ਬਖਸ ਨਹੀਂ ਜਗਾ ਆ ਇੱਕ ਸੀ ਨੂੰ ਚਿੱਠੀ ਲਿਖੀ ਦੀ ਆ ਲੈਣ ਪੜ ਕੇ ਦੇਖ ਚਲੋ ਲੈ ਲੈ ਉਹ ਜਿਹੜਾ ਹੋਰ ਵੀ ਕੋਈ ਇੱਕ ਮਿੰਟ ਖੜ ਜੋ ਲੈ ਕੁੜੀ ਇੱਕ ਮਿੰਟ ਤੈਨੂੰ ਰੋਣ ਦੀ ਲੋੜ ਨਹੀਂ ਤੂੰ ਕੋਈ ਨਹੀਂ ਰੋਣਾ ਇੱਕ ਮਿੰਟ ਖੜ ਜਾ ਯਾਰ ਬਈ ਚੁੱਪ ਕਰ ਜਾ ਯਾਰ ਕਮੈਂਟ ਚੁੱਪ ਗੱਲ ਤਾਂ ਹੋਣਾ ਤੇਰਾ ਕੰਮ ਹੋਊਗਾ ਉਹਨਾਂ ਨੂੰ ਪਤਾ ਲੱਗ ਗਿਆ ਕਿਉਂਕਿ ਸੁਣ ਲੋ ਧਿਆਨ ਨਾਲ ਗੱਲ ਜਦੋਂ ਵੱਡਾ ਬੰਦੇ ਦਾ ਨਾਂ ਹੁੰਦਾ ਨਾ ਵੀ ਮੇਰਾ ਨਾਂ ਖਰਾਬ ਹੁੰਦਾ ਉਹਨੂੰ ਪਤਾ ਲੱਗਦਾ ਤੁਸੀਂ ਨਾ ਕੌਣ ਹੈ ਹਾਂ ਬਣੇ ਹੈਲੋ ਹਾਂਜੀ ਗੁੱਡ ਮਾਰਨਿੰਗ ਸਰ ਪੰਨਾ ਸਿੱਧੂ ਬੋਲਦਾ ਕਦੋਂ ਆ ਕੁੜੀਆਂ ਅੱਜ ਫੇਰ ਆਈਆਂ ਨਹੀਂ ਗੀਆਂ ਪੈਸੇ ਵਾਲੀਆਂ ਹਰਜੀਤ ਕਾਰ ਅੱਜ ਲਾ ਬੋਲ ਕਾਰ ਹਰਜੀਤ ਕਾਰ ਚਾਰ ਜਾਣਿਆਂ ਦੀਆਂ ਫਾਈਲਾਂ ਸੀਗੀਆਂ ਕਰੋ ਪੈਸੇ ਵਾਪਸ ਸਾਡੇ ਬੋਲਣਾ ਕੀ ਇਹਨਾਂ ਨੇ ਬੋਲਣਾ ਨਹੀਂ ਕਾਲ ਇਹਨਾਂ ਨੇ ਕਹਿੰਦਾ ਮੈਂ ਉਹਨੂੰ ਵੀ ਕਹਤਾ ਸੀ ਨਾ ਕੱਲ ਡੀਐਸਪੀ ਨੂੰ ਵੀ ਕਹਿਆ ਸੀ ਨਾ ਉਹ ਐਪਲੀਕੇਸ਼ਨ ਤੁਸੀਂ ਦੇ ਆਈਆਂ ਚਲਣ ਦੇ ਕੋਈ ਨਾ ਇਹਨਾਂ ਦਾ ਕੋਲ ਸਾਰੀਆਂ ਗੱਲਾਂ ਕੱਲ ਨੂੰ ਦਫ਼ਤਰ ਚ ਗਈਆਂ ਸੀ ਕੱਲ ਦਫ਼ਤਰ ਚ ਕੀ ਕਹਿੰਦੇ ਕੀ ਕਹਿੰਦੇ ਕੰਮ ਉਹ ਕਹਿੰਦੇ ਦੋ ਦਿਨ ਦੇ ਦੋ ਸਾਨੂੰ ਦੋ ਦਿਨ ਕੋਈ ਗੱਲ ਵਜੋ ਕੱਲ ਨੂੰ ਫੇਰ ਦੱਬਜੋ ਦਫ਼ਤਰ ਠੀਕ ਹੈ ਨਾ ਕੱਲ ਕੱਲ ਨੂੰ ਦਫ਼ਤਰ ਫੇਰ ਜਾਓ ਜਾਓ ਬਸ ਇੱਕ ਕਹੋ ਕਿ ਅਸੀਂ ਦੋ ਇੱਕ ਦੋਨਾਂ ਤੋਂ ਵੱਧ ਟਾਈਮ ਨਹੀਂ ਦੇਣਾ ਕਿਸੇ ਨੂੰ ਵੀ ਇੱਕ ਦੋਨਾਂ ਤੋਂ ਵੱਧ ਟਾਈਮ ਦੇਣੀ ਦੇਣੇ ਨਹੀਂ ਹੱਥ ਲਾਉਣ ਦੇ ਪਰਚਾ ਕਰਾ ਦੇ ਜੇ ਪਰਚਾ ਲਾਉਣ ਹਾਂ ਮੈਨੂੰ ਸਾਨੂੰ ਲਾ ਦੇ ਪਰਚਾ ਕਰਾ ਪਰਚਾ ਵੀ ਕਰਕੇ ਗ੍ਰਿਫਤਾਰ ਨਹੀਂ ਕਰਦੇ ਯਾਰ ਪਰਚਾ ਇੱਕ ਮਿੰਟ ਸੁਣ ਲਓ ਧਰ ਨਾਲ ਗੱਲ ਇੱਕ ਮਿੰਟ ਇੱਕ ਮਿੰਟ ਚੱਕ ਚੱਕ ਇੱਕ ਮਿੰਟ ਹੈਲੋ ਹੈਲੋ ਹਾਂ ਬਣੇ ਲਾ ਵੀ ਕਰ ਕਰ ਕਦੋਂ ਪੈਸੇ ਵਾਪਸ ਕਰੋਗੇ ਪੈਸੇ ਵਾਪਸ ਕਰੋ ਤੇਰੀ ਪੇਮੈਂਟ ਆਈਆਂ ਨੂੰ ਕੋਈ ਇੰਪਰੇ ਲਾਇਕ ਨਹੀਂ ਆਈ ਹੈ ਪੇਮੈਂਟ ਉਹ ਜੋ ਪਹਿਲਾਂ ਨਾ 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 ਅਪਰੂਵਲ ਦਾ ਕੋਈ ਜ਼ਿਕਰ ਨਹੀਂ ਦੋ ਸਾਲ ਹੋ ਗਏ ਚੁੱਪ ਕਰ ਜਾ ਰਿਕਵੈਸਟ ਗੱਲ ਸੁਣ ਲਾਂ ਦੇ ਕਦੋਂ ਹਾਂਜੀ ਹਾਂਜੀ ਕਦੋਂ ਪੈਸੇ ਵਾਪਸ ਕਰੋਗੇ ਨਾ ਨਾ ਮੇਰੀ ਸੁਣ ਮੇਰੀ ਗੱਲ ਤੁਹਾਨੂੰ ਦਿਨ ਦਾਸ ਨੇ ਭੈਣ ਮਰੀਏ ਕੁਲਵਿੰਦਰ ਬਲਣ ਨੇ ਤੁਹਾਡੀ ਐਡ ਕਰੀ ਆ ਮੈਂ ਕੁਲਵਿੰਦਰ ਬਲਣ ਨੂੰ ਫੋਨ ਲਾਉਂਗਾ ਨਹੀਂ ਮੇਰੀ ਗੱਲ ਸੁਣ 10 ਦਿਨਾਂ ਤੋਂ ਪਹਿਲਾਂ ਪਹਿਲਾਂ 2 ਸਾਲ ਹੋ ਗਏ 2 ਸਾਲ 2 ਸਾਲਾਂ ਦੀ ਪੇਮੈਂਟ ਕਿਉਂ ਨਹੀਂ ਵਾਪਸ ਹੋਈ ਅਜੇ ਕਿਹਨੇ ਟਾਈਮ ਦੇ ਕੁੜੇ ਅਕਾਊਂਟ ਟ੍ਰਾਂਸਫਰ ਹੈ ਜੀ ਉਹ ਅਕਾਊਂਟ ਤੇ ਟ੍ਰਾਂਸਫਰ ਆ ਅਕਾਊਂਟ ਦੱਸ ਦੇਣਾ ਤੋਂ ਪਹਿਲਾਂ ਨਹੀਂ ਮੈਂ ਤੁਹਾਡੇ ਬਾਅਦ ਤਰਨਾ ਲਾਉਂ ਬਸ ਗੱਲ ਖਤਮ ਮੈਂ ਤਰਨਾ ਲਾਉਂਗਾ ਇਹ ਦੱਸ ਦੇਣਾ ਤੋਂ ਪਹਿਲਾਂ ਪਲਾਂ ਦੇ ਪੇਮੈਂਟ ਵਾਪਸ ਨਾ ਕਰੀ ਬਸ ਗੱਲ ਖਤਮ ਨਾ ਕੋਈ ਅਪ੍ਰੈਲ ਐਂਡ ਹੋਣ ਦਾ ਨਹੀਂ ਕੋਈ ਚੱਕਰ ਹੁਣ ਪੈਸੇ ਵਾਪਸ ਕਰੋ ਇਹਦਾ ਇਹਦਾ ਕੁੜੀ ਦਾ ਇਹਨੂੰ ਇਹਦਾ ਇਹਦਾ ਰਿਸ਼ਤਾ ਟੁੱਟਣ ਨੂੰ ਤਿਆਰ ਆ ਇਹਦਾ ਰਿਸ਼ਤਾ ਟੁੱਟਣ ਨੂੰ ਤਿਆਰ ਆ ਭਾਈ ਸਾਹਿਬ ਕੁੜੀ ਨੂੰ ਘਰੋਂ ਕੱਢੀ ਜਾਂਦੇ ਨੇਗੇ ਅਗਲਾ ਅਗਲਾ ਘਰ ਉੱਜੜ ਜੂਗਾ ਦਾ ਇਹ ਦੰਪਲ ਇੰਜੈਕਟ ਕਰਨਾ ਨਾ ਇਹ ਅਪਰੂਲ ਉਪਰੂਪਲ ਨਹੀਂ ਹੁਣ ਕਰੋ ਵਾਪਸ ਬਲਾਂ ਅਪਰੂਲ ਉਪਰੂਪਲ ਨਹੀਂ ਹੁਣ ਕਰੋ ਵਾਪਸ ਕੁੜੀਆਂ ਦੱਸ ਦੇਣਾ ਕੱਲ ਨੂੰ ਦੱਸ ਕੱਲ ਨੂੰ ਦਫ਼ਤਰ ਦੇ ਵਿੱਚ ਆਉਂਦੀ ਆ ਤੁਹਾਡੇ ਕੋਲ ਕੱਲ ਨੂੰ ਤੁਹਾਡੇ ਦਫ਼ਤਰ ਦਫ਼ਤਰ ਬੰਦ ਹੈ ਨਾ ਦਫ਼ਤਰ ਬੰਦ ਅਨਾਂ ਦਾ ਇਹ ਕਿੱਥੇ ਜਾਣੇ ਅਸੀਂ ਦਫ਼ਤਰ ਬੰਦ ਹੁੰਦਾ ਬਾਪਾ ਮੈਂ ਕੁਲਵਿੰਦਰ ਬਿੱਲ ਨੂੰ ਫੋਨ ਲਾਉਣਾ ਜੀ ਮੈਂ ਨੰਬਰ ਲੈ ਕੇ ਨਾ ਮੈਂ ਕਿਉਂ ਨਹੀਂ ਤੇਰੇ ਮੈਂ ਤਲਾਉਂਗਾ ਧਰਨਾ ਦੱਸ ਦੇਣਾ ਤਾਂ ਪਹਿਲਾਂ ਪਹਿਲਾਂ ਪੈਸੇ ਵਾਪਸ ਕਰੋ ਉਹਨਾਂ ਦੇ ਕੋਈ ਅਪਰੂਲ ਉਪਰੂਪਲ ਨਹੀਂ ਕਰਦੇ ਬਾਈ ਗੱਲ ਕਰੇ ਹੈਲੋ ਹਾਂ ਜੀ ਕਦੋਂ ਪੈਸੇ ਵਾਪਸ ਕਰੇਗਾ ਕੁ ਇਰੇ ਕਰਨ 372 ਬਤਮੀਜ਼ੀ ਕਰਦਾ ਸਾਡੇ। ਇਰੇ ਸਪੌਂਸਰ ਸਾਡੇ ਤੇ ਇੱਕ ਮਿੰਟ ਸਭ ਸੁਣ ਜੀ ਇਹਨਾਂ ਨੇ ਫੋਨ ਕਰ ਰਹੇ ਆ ਵੀ ਕੰਪਨੀ ਇੱਕ ਮਿੰਟ ਗੱਲ ਸੁਣ ਓਏ ਐਡਾ ਤੂੰ ਕਿੱਡਾ ਕਬਡਾ ਮਰਦਾਂ ਤੂੰ ਕੁੜੀਆਂ ਦੇ ਸਪੌਂਸਰ ਬਣਾਉਣਾ। ਹੈ? ਕੁੜੀਆਂ ਆ ਕੇ ਮੇਰੀ ਧੀਆ ਨੂੰ ਮਾੜਾ ਬੋਲਣ ਕਿ ਆ ਕਿ ਨੀ ਧੀਆ ਨੂੰ ਤੂੰ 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 ਐਵੇਂ ਧੀਆ ਦੇ ਪੈਸੇ ਨਹੀਂ ਦੇਣੇ ਤੂੰ ਧੀਆ ਦੇ ਪੈਸੇ ਨਹੀਂ ਦੇਣੇ ਤੂੰ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ